ਉਧਰ ਕੱਲ ਇੱਕ ਜੱਜ ਨੇ ਜਿਹੜਾ ਉਹ ਕਿਹਾ ਸੀਗਾ ਵੀ ਭਾਈ ਤੁਰੰਤ, ਯਾਨੀ ਕਿ ਅੱਜ ਸ਼ੁੱਕਰਵਾਰ ਨੂੰ ਫੂਡ ਸਟੈਂਪਸ ਤੇ ਸਨੈਪ ਪ੍ਰੋਗਰਾਮ ਆ, ਉਹਨਾਂ ਦੀ ਮੁੜ ਦੁਬਾਰਾ ਸ਼ੁਰੂਆਤ ਕੀਤੀ ਜਿਹੜੀ ਉਹ ਜਾਵੇ, ਫੁੱਲ ਫੰਡ ਜਿਹੜੇ ਉਹ ਕੀਤੇ ਜਾਣ। ਹੁਣ Trump administration ਇਸ ਦੇ ਉਲਟ ਅਪੀਲ ਜਿਹੜੀ ਆ ਉਹ ਅਦਾਲਤ ਦੇ ਵਿੱਚ ਲੈ ਕੇ ਜਾ ਰਹੇ ਆ। ਕਹਿੰਦੇ ਵੀ ਨਹੀਂ, ਸਾਨੂੰ ਜਿਹੜਾ ਫੂਡ ਸਟੈਂਪ ਪੇ ਕਰਨ ਦੀ ਅਦਾਲਤ ਨੇ ਆਖਿਆ ਆ, ਉਸ ਦੇ ਉੱਤੇ ਸਾਨੂੰ ਰੋਕਿਆ ਜਿਹੜਾ ਉਹ ਜਾਵੇ। ਸਾਨੂੰ ਬੇਸਿਕਲੀ ਅਸੀਂ ਅਜੇ ਹਾਲ ਦੀ ਘੜੀ ਮਨੀ ਜਿਹੜੀ ਆ ਜਿਹੜੀ ਸਨੈਪ ਪ੍ਰੋਗਰਾਮ ਦੇ ਵਿੱਚ ਨਹੀਂ ਜਿਹੜੀ ਉਹ ਦੇਣਾ ਚਾਹੁੰਦੇ। ਸੋ ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਬਣ ਚੁੱਕੀ ਹੈਗੀ ਆ ਤੇ ਇਹਦਾ ਕੋਈ ਜਿਹੜਾ ਆਸਰ ਆ ਜਾਂ ਆਸ ਆ ਕੋਈ ਇੰਨੀ ਲੱਗ ਨਹੀਂ ਰਹੀ ਹਰਜੋਤ ਸਿੰਘ ਜੀ ਵੀ ਕੋਈ ਬਾਹਲੀ ਜਿਹੜੀ ਇਸ ਦੇ ਵਿੱਚ ਫਰਕ ਜਿਹੜਾ ਉਹ ਪਊਗਾ ਵੀ ਕਿੱਦਾਂ ਜਿਹੜੇ ਇਹਨੇ ਫਰਕ ਜਿਹੜਾ ਉਹ ਕਰਨਾ ਆ। ਸੋ ਸਨੈਪ ਪ੍ਰੋਗਰਾਮ 1 ਨਵੰਬਰ ਤੋਂ ਜਿਹੜਾ ਉਹ ਰੁਕਿਆ ਪਿਆ ਆ। ਇਸ ਟਾਈਮ ਜੱਜ ਨੇ, ਜਿਹੜੇ ਜੱਜ ਜਿਨ੍ਹਾਂ ਨੇ ਕੱਲ ਆਖਿਆ ਸੀਗਾ, ਉਹਨਾਂ ਨੇ ਕਿਹਾ ਵੀ ਵਾਈਟ ਹਾਊਸ ਇਸ ਟਾਈਮ ਪੋਲੀਟਿਸਾਈਜ਼ ਕਰ ਰਿਹਾ ਆ ਐਂਟੀ ਹੰਗਰ ਪ੍ਰੋਗਰਾਮ ਨੂੰ। 42 ਮਿਲੀਅਨ ਅਮਰੀਕਨਸ ਨੇ ਜਿਹੜੇ ਕਿ ਸਨੈਪ ਪ੍ਰੋਗਰਾਮ ਦੇ ਉੱਤੇ ਡਿਪੈਂਡੈਂਟ ਹੈਗੇ ਨੇ ਤੇ ਸ਼ਟਡਾਊਨ ਹੋਣ ਕਰਕੇ ਉਸ ਦੇ ਵਿੱਚ ਰਾਸ਼ੀ ਜਿਹੜੀ ਉਹ ਖਤਮ ਹੋ ਚੁੱਕੀ ਹੈ, ਉਸ ਦੇ ਲਈ ਫੰਡਿੰਗ ਰੁਕੀ ਹੋਈ ਹੈਗੀ ਆ। ਉੱਦਾਂ ਜੇ ਦੇਖਿਆ ਜਾਵੇ ਤਾਂ ਕਾਂਗਰਸ ਦੇ ਦੁਆਰਾ ਅਪਰੂਵਡ ਫੰਡਿੰਗ ਨੂੰ ਵੀ ਜਿਹੜਾ ਟਰੰਪ ਪ੍ਰਸ਼ਾਸਨ ਆ ਪਹਿਲੋਂ ਰੋਕ ਰਿਹਾ ਆ, ਪਰ ਹੁਣ ਅਦਾਲਤ ਦੇ ਕਹਿਣ ਦੇ ਉੱਤੇ ਵੀ ਜਿਹੜੀ ਫੰਡਿੰਗ ਆ ਉਹ ਹਾਲ ਦੀ ਘੜੀ ਸਨੈਪ ਪ੍ਰੋਗਰਾਮ ਦੇ ਵਿੱਚ ਨਹੀਂ ਕਰ ਰਹੇ ਹੈਗੇ। ਸੋ ਹੁਣ ਜਿਹੜੇ ਲਾਇਰਸ ਆ ਸਰਕਾਰ ਦੇ, ਉਹ ਯੂਐਸ ਕੋਰਟ ਆਫ ਅਪੀਲ ਜਿਹੜੇ ਫਸਟ ਸਰਕਟ ਆ, ਉਸ ਦੇ ਵਿੱਚ ਉਹਨਾਂ ਨੇ ਜਿਹੜੀ ਅਰਜੀ ਦਾਖਲ ਕਰਾਈ ਆ ਤੇ 4 ਵਜੇ ਤੱਕ ਕਹਿੰਦੇ ਵੀ ਸ਼ਾਇਦ Ruling ਉਹਨਾਂ ਨੂੰ ਇਸ ਦੇ ਉੱਤੇ ਮਿਲ ਸਕਦੀ ਆ, ਜਿਸ ਦੇ ਵਿੱਚ ਇਹ ਫੰਡਿੰਗ ਕਰਨ ਦੇ ਉੱਤੇ ਇਹਨਾਂ ਨੇ ਰੋਕ ਦੀ ਜਿਹੜੀ ਉਹ ਮੰਗ ਲਗਾਈ ਹੈਗੀ ਆ। ਸੋ ਇਹ ਜਿਹੜੀ ਸਰਕਾਰ ਆ, ਉਹਨਾਂ ਨੇ ਕਿਹਾ ਵੀ ਇਸ ਟਾਈਮ ਜਿਹੜਾ ਆਰਡਰ ਆ, ਇਹ ਸੈਪਰੇਸ਼ਨ ਆਫ ਪਾਵਰਸ ਦੀ ਮੌਕਰੀ ਹੈਗਾ ਆ ਵੀ ਕਾਂਗਰਸ ਦੇ ਕੋਲ ਇਹ ਇਖਤਿਆਰ ਆ ਨੇਸ਼ਨ ਦੀ ਜਿਹੜੀ ਉਹ ਸਪੈਂਡਿੰਗ ਦਾ, ਪਰ ਅਜਿਹੇ ਹੀ ਹੋਰ ਮਾਮਲਿਆਂ ਵਿੱਚ ਇਹ ਤਰਕ ਵੀ ਜਿਹੜੀ ਇਹੀ ਸਰਕਾਰ, ਇਹਨਾਂ ਦੇ ਵਕੀਲ ਜਿਹੜੇ ਉਹ ਦਿੰਦੇ ਆ ਵੀ ਨਹੀਂ ਨਹੀਂ, ਜਿਹੜੇ ਰਾਸ਼ਟਰਪਤੀ ਟਰੰਪ ਆ, ਉਹਨਾਂ ਦੇ ਕੋਲ ਐਗਜ਼ੈਕਟਿਵ ਪਾਵਰ ਜਿਹੜੀ ਆ ਉਹ ਵੱਧ ਹੋਣਾ ਚਾਹੀਦੀ ਆ, ਚਾਹੇ ਕਾਂਗਰਸ ਨੇ ਅਪਰੂਵ ਵੀ ਕੀਤੀ ਆ ਫੰਡਿੰਗ ਸਪੈਂਡਿੰਗ, ਵੀ ਉਸ ਦੇ ਉੱਤੋਂ ਵੀ ਉਸ ਨੂੰ ਵਧਾ ਘਟਾ ਜਾਂ ਉਸ ਨੂੰ ਰੋਕ ਖੋਲ ਜਿਹੜੇ ਹੋ ਸਕਦੇ ਆ। ਸੋ ਦੋਨੋਂ ਪਾਸੇ ਹੀ ਜਿਹੜੀ ਆ ਉਹ ਜਿੱਤ ਟਰੰਪ ਪ੍ਰਸ਼ਾਸਨ ਆ ਇਹਨਾਂ ਮਾਮਲਿਆਂ ਦੇ ਵਿੱਚ ਰੱਖਣਾ ਚਾਹ ਰਿਹਾ ਹੈਗਾ।
ਜੀ, ਸੋ ਬਿਲਕੁਲ Trump administration ਅਪੀਲਸ ਕੋਰਟ ਦੇ ਕੋਲ ਗਿਆ ਐਮਰਜੈਂਸੀ ਪੌਜ਼ ਦੇ ਲਈ, ਜੋ ਅੱਜ ਬਾਅਦ ਦੁਪਹਿਰ ਤੱਕ ਜਿਹੜਾ ਆ ਉਹ ਹੋ ਸਕਦਾ ਫੈਸਲਾ ਦੇਣ। ਪਰ California ਦੇ ਵਿੱਚ ਇਹ ਪਤਾ ਲੱਗ ਰਿਹਾ ਵੀ ਜਿਹੜੇ ਕੈਲੀਫੋਰਨੀਅਨਸ ਲੋਕ ਸਨੈਪ ਦੇ ਉੱਤੇ ਆ, ਉਹਨਾਂ ਦੇ ਜਿਹੜੇ ਕਾਰਡ ਆ, EBT cards ਆ, ਸਨੈਪ ਕਾਰਡਸ ਆ, ਉਹਨਾਂ ਦੇ ਵਿੱਚ ਕੈਸ਼ ਮਨੀ ਆਉਣਾ ਸ਼ੁਰੂ ਹੋ ਗਿਆ ਹੈਗਾ ਆ। ਤੇ ਦੋ ਲਾ ਸੂਟ ਫਾਈਲ ਕੀਤੇ ਗਏ ਸੀ California ਵੱਲੋਂ ਤੇ ਹੋਰ ਸਟੇਟਸ ਵੱਲੋਂ, ਤੇ California ਫੈਮਲੀਜ਼ ਕਹਿੰਦੇ ਭਈ ਆਲਰੇਡੀ ਦੇਖ ਰਹੀਆਂ ਆ ਵੀ ਉਹਨਾਂ ਦੇ ਜਿਹੜੇ ਸਨੈਪ ਬੈਨੀਫਿਟਸ ਆ, ਉਹ ਰੀਸਟੋਰਡ ਹੋ ਗਏ ਉਹਨਾਂ ਦੇ EBT cards ਦੇ ਉੱਤੇ। ਅੱਜ ਸਵੇਰੇ ਹੀ ਜਿਹੜਾ ਆ ਕੋਰਟ ਨੇ ਆਰਡਰ ਕੀਤਾ ਸੀ ਭਈ ਜਿਹੜੇ ਆ ਇਹ ਸਨੈਪ ਦੇ ਜਿਹੜੇ ਰੈਸਿਪੀਐਂਟਸ ਆ, ਉਹਨਾਂ ਨੂੰ ਪੂਰੇ ਦਾ ਪੂਰੇ ਬੈਨੀਫਿਟਸ ਦਿੱਤੇ ਜਾਣ, ਕੈਲਫਰੈਸ਼ ਬੈਨੀਫਿਟਸ ਜੋ ਵੀ ਹੈਗੇ ਆ। ਤੇ ਦੂਸਰੇ ਪਾਸੇ ਹੁਣ ਅਪੀਲ ਕੋਰਟ ਦੇ ਵਿੱਚ ਗਏ ਆ ਟਰੰਪ ਐਡਮਿਨਿਸਟ੍ਰੇਸ਼ਨ, ਪਰ California ਦੇ ਵਿੱਚ ਲੋਕਾਂ ਨੂੰ ਪੈਸੇ ਆਣੇ ਸ਼ੁਰੂ ਹੋ ਗਏ ਹੈਗੇ।